ਬਾਈ ਆਪਣੇ ਦੇਸ਼ ਦੇ ਵਿੱਚ ਜ਼ਿਆਦਾਤਰ ਅੰਨੀ ਪੀਂਹਦੀ ਆ ਤੇ ਕੁੱਤਾ ਚੱਟਦਾ। ਕਈ ਤਾਂ ਵਿਚਾਰੇ ਬੇਕਸੂਰ ਬੰਦੇ ਵੀ ਅਦਾਲਤਾਂ ਦੇ ਚੱਕਰ ਮਾਰ-ਮਾਰ ਕੇ, ਕਚਹਿਰੀਆਂ ਦੇ ਚੱਕਰ ਮਾਰ-ਮਾਰ ਕੇ, ਥਾਣਿਆਂ ਦੇ ਚੱਕਰ ਮਾਰ-ਮਾਰ ਕੇ ਆਪਣੀ ਸਾਰੀ ਜ਼ਿੰਦਗੀ ਲੰਘਾਉਂਦੇ ਆ, ਪਰ ਉਹਨਾਂ ਦਾ ਖਹਿੜਾ ਨਹੀਂ ਛੁੱਟਦਾ। ਉਹਨਾਂ ਦੀਆਂ ਜੁੱਤੀਆਂ ਘਸ ਜਾਂਦੀਆਂ ਪਰ ਉਹਨਾਂ ਦਾ ਖਹਿੜਾ ਨਹੀਂ ਛੁੱਟਦਾ। ਤੇ ਕਈ ਪਤੰਦਰ ਕਤਲ ਕਰਕੇ ਵੀ ਬਾਇੱਜ਼ਤ ਬਰੀ ਹੋ ਜਾਂਦੇ ਆ। ਐਦਾਂ ਹੀ ਵੀਹ ਸਾਲ ਬਾਅਦ ਇੱਕ ਜੱਜ ਨੇ ਇੱਕ ਬਜ਼ੁਰਗ ਨੂੰ ਫੈਸਲਾ ਸੁਣਾਇਆ। ਕਹਿੰਦਾ, ਬਜ਼ੁਰਗੋ, ਮੈਂ ਤੁਹਾਡੀ ਸਾਰੀ ਫਾਈਲ ਪੜ੍ਹ ਲਈ, ਮੈਂ ਸਾਰੇ ਤੱਥਾਂ ਦੇ ਉੱਤੇ ਧਿਆਨ ਦਿੱਤਾ, ਤੁਹਾਡੇ ਉੱਤੇ ਇਹ ਜਿਹੜਾ ਮੁਕੱਦਮਾ ਸੀ ਉਹ ਝੂਠਾ ਸੀ, ਇਸ ਲਈ ਮੈਂ ਤੁਹਾਨੂੰ ਬਾਇੱਜ਼ਤ ਬਰੀ ਕਰਦਾ, ਤੁਹਾਡਾ ਕੇਸ ਖਾਰਜ ਕਰਦਾ, ਤੁਸੀਂ ਜਿੱਥੇ ਮਰਜ਼ੀ ਰਹੋ, ਜਿੱਥੇ ਮਰਜ਼ੀ ਜਾਓ, ਹੁਣ ਤੁਹਾਨੂੰ ਕੋਈ ਰੋਕੂਗਾ ਨਹੀਂ, ਕੋਈ ਟੋਕੂਗਾ ਨਹੀਂ, ਤੁਹਾਡੇ ਉੱਤੇ ਕੋਈ ਬੰਦਸ਼ ਨਹੀਂ। ਜੱਜ ਦੀ ਇਹ ਗੱਲ ਸੁਣ ਕੇ ਬਜ਼ੁਰਗ ਜੱਜ ਨੂੰ ਬੋਲਦਾ, ਕਹਿੰਦਾ, ਜੱਜ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਹਾਨੂੰ ਤਰੱਕੀਆਂ ਬਖਸ਼ੇ, ਤੁਹਾਨੂੰ ਪਰਮਾਤਮਾ ਥਾਣੇਦਾਰ ਲਾਵੇ। ਜਦੋਂ ਜੱਜ ਨੇ ਬਜ਼ੁਰਗ ਤੋਂ ਇਹ ਗੱਲ ਸੁਣੀ, ਜੱਜ ਦੀਆਂ ਤਾਂ ਅੱਖਾਂ ਖੜੀਆਂ ਰਹਿ ਗਈਆਂ ਤੇ ਬਜ਼ੁਰਗ ਦੇ ਨਾਲ ਖੜਾ ਵਕੀਲ ਵੀ ਬਜ਼ੁਰਗ ਕੰਨੀ ਟੇਢਾ ਟੇਢਾ ਝਾਕੇ। ਵਕੀਲ ਤੋਂ ਰਿਹਾ ਨਾ ਗਿਆ। ਵਕੀਲ ਬਜ਼ੁਰਗ ਨੂੰ ਪੁੱਛਦਾ, ਕਹਿੰਦਾ, ਬਾਬਾ ਉਹ ਕੀ ਗੱਲਾਂ ਕਰਦਾ ਹੈਂ? ਉਹ ਥਾਣੇਦਾਰ ਨਾਲੋਂ ਤਾਂ ਜੱਜ ਸਾਹਿਬ ਦਾ ਰੁਤਬਾ ਬਹੁਤ ਵੱਡਾ ਹੁੰਦਾ ਹੈ। ਬਜ਼ੁਰਗ ਬੋਲਦਾ, ਕਹਿੰਦਾ, ਵਕੀਲਾ ਮੈਂ ਨਹੀਂ ਮੰਨਦਾ। ਵਕੀਲ ਕਹਿੰਦਾ, ਬਜ਼ੁਰਗਾ ਤੂੰ ਕਿਉਂ ਨਹੀਂ ਮੰਨਦਾ? ਕਹਿੰਦਾ, ਮੈਂ ਇਸ ਕਰਕੇ ਨਹੀਂ ਮੰਨਦਾ, ਜਿਹੜੇ ਕੇਸ ਦੇ ਵਿੱਚੋਂ ਮੈਨੂੰ ਜੱਜ ਸਾਹਿਬ ਨੇ ਵੀਹ ਸਾਲ ਬਾਅਦ ਬਰੀ ਕੀਤਾ, ਉਹ ਅੱਜ ਤੋਂ ਵੀਹ ਸਾਲ ਪਹਿਲਾਂ ਮੈਨੂੰ ਥਾਣੇਦਾਰ ਕਹਿੰਦਾ ਸੀ ਵੀ ਪੰਜ ਹਜ਼ਾਰ ਰੁਪਈਆ ਦੇ, ਤੇਰਾ ਕੇਸ ਮੈਂ ਇੱਥੇ ਹੀ ਰਫਾ ਦਫਾ ਕਰ ਦੂੰ। ਕਹਿੰਦਾ, ਪਰ ਮੈਂ ਨਹੀਂ ਮੰਨਿਆ। ਹੁਣ ਭਰਾਵਾ ਤੂੰ ਜੋ ਕੁਛ ਮਰਜ਼ੀ ਕਹੀ ਚੱਲ, ਮੇਰੇ ਭਾਣੇ ਤਾਂ ਜੱਜ ਨਾਲੋਂ ਵੱਡਾ ਥਾਣੇਦਾਰ ਹੁੰਦਾ ਹੈ। ਕੱਲ ਰਾਤ ਨੂੰ ਮੈਨੂੰ ਘੁੱਤਰੂ ਮਿਲਿਆ। ਮਹਾ ਘੁੱਤਰੂ ਕਿੱਧਰੋਂ ਆਉਣਾ ਉਹ ਇੱਕ ਵੇਲੇ ਜੇ? ਕਹਿੰਦਾ, ਬਾਵੇ ਕੀ ਦੱਸਾਂ ਯਾਰ, ਬਸ ਨਾ ਮੈਂ ਆਪਣੇ ਉਹ ਤੰਦੂਰ ਵਾਲਾ ਰੋਟੀਆਂ ਨਹੀਂ ਬਣਾਉਂਦਾ, ਉਹ ਤੋਂ ਰੋਟੀਆਂ ਬਣਵਾ ਕੇ ਲੈ ਕੇ ਆਇਆ। ਮੈਂ ਕਿਹਾ, ਅੱਛਾ, ਫਿਰ ਭਰਜਾਈ ਨੇ ਬਣਾਈਆਂ ਨਹੀਂ ਹੋਣੀਆਂ। ਕਹਿੰਦਾ, ਹਾਂ, ਉਹ ਕਹਿੰਦੀ ਵੀ ਤੰਦੂਰ ਤੋਂ ਲਿਆ, ਤੰਦੂਰ ਵਾਲੀਆਂ ਖਾਣ ਨੂੰ ਜੀ ਕਰਦਾ, ਇਸ ਕਰਕੇ ਮੈਂ ਤੰਦੂਰ ਵਾਲੇ ਤੋਂ ਬਣਵਾ ਕੇ ਲਿਆ। ਮੈਂ ਕਿਹਾ, ਠੀਕ ਆ। ਮੈਨੂੰ ਘੁੱਤਰੂ ਬੋਲਦਾ, ਕਹਿੰਦਾ, ਬਾਵੇ ਜਿਹੜਾ ਪਤੰਦਰ ਹਾ ਤੰਦੂਰ ਵਾਲਾ ਨਾ, ਬੜੀ ਗੱਲ ਆਉਂਦੀ ਆ ਵੀ ਇਹਨੂੰ। ਮੈਂ ਕਿਹਾ, ਕਿਵੇਂ? ਕਹਿੰਦਾ, ਜਦੋਂ ਮੈਂ ਇਹਦੇ ਕੋਲੇ ਗਿਆ, ਮੈਂ ਕਿਹਾ ਵੀ ਰੋਟੀਆਂ ਬਣਾ ਦੇ, ਮੈਂ ਇਹਨੂੰ ਪੈਸੇ ਦੇਤੇ ਤੇ ਮੈਂ ਖੜ ਗਿਆ। ਐਨੇ ਨੂੰ ਕਹਿੰਦਾ ਇੱਕ ਬੰਦਾ ਆਇਆ ਪੂਰਾ ਕਾਲਾ, ਕਹਿੰਦਾ ਵੀ ਐਂ ਕਰ ਤੰਦੂਰ ਵਾਲਿਆ, ਛੇਤੀ ਛੇਤੀ ਰੋਟੀ ਬਣਾ ਦੇ। ਕਹਿੰਦਾ ਤੰਦੂਰ ਵਾਲੇ ਨੇ ਉਹਦੀ ਗੱਲ ਅਣਸੁਣੀ ਜਿਹੀ ਕਰਤੀ ਤੇ ਉਹ ਬੰਦੇ ਨੂੰ ਵੀ ਪਤਾ ਲੱਗ ਗਿਆ ਵੀ ਮੇਰੀ ਗੱਲ ਤੰਦੂਰ ਵਾਲੇ ਨੇ ਅਣਸੁਣੀ ਕਰਤੀ। ਕਹਿੰਦਾ ਉਸ ਤੋਂ ਬਾਅਦ ਉਹ ਬੰਦਾ ਬੋਲਦਾ, ਕਹਿੰਦਾ ਹੱਦ ਹੋ ਗਈ ਯਾਰ ਤੇਰੇ ਵੱਲੋਂ ਪਤੰਦਰਾ, ਨਾ ਤੂੰ ਮੇਰੀ ਗੱਲ ਅਣਸੁਣੀ ਕਰਤੀ, ਮੈਂ ਤੈਨੂੰ ਕਦੋਂ ਦਾ ਕਹੀ ਜਾਂਦਾ ਵੀ ਰੋਟੀ ਛੇਤੀ ਬਣਾ ਦੇ, ਛੇਤੀ ਬਣਾ ਦੇ, ਮੈਂ ਛੇਤੀ ਜਾਣਾ। ਮੈਂ ਕਿਹਾ ਅੱਛਾ। ਕਹਿੰਦਾ ਹਾਂ, ਅੱਗੇ ਸੁਣ ਤੰਦੂਰ ਵਾਲੇ ਨੇ ਕੀ ਕਿਹਾ। ਮੈਂ ਕਿਹਾ ਤੰਦੂਰ ਵਾਲੇ ਨੇ ਕੀ ਕਿਹਾ? ਕਹਿੰਦਾ ਤੰਦੂਰ ਵਾਲਾ ਬੜੇ ਆਰਾਮ ਨਾਲ ਰੋਟੀਆਂ ਬਣਾਈ ਗਿਆ ਤੇ ਜਿਹੜੀ ਇਤਿਹਾਸਕ ਗੱਲ ਤੰਦੂਰ ਵਾਲੇ ਨੇ ਬਾਈ ਉਦੋਂ ਬਾਅਦ ਕਹੀ ਨਾ, ਉਹ ਸੁਣ ਕੇ ਕਿਸੇ ਦੀ ਵੀ ਹਿੰਮਤ ਨਹੀਂ ਹੋਈ ਜਿਹੜਾ ਤੰਦੂਰ ਵਾਲੇ ਨੂੰ ਇਹ ਕਹਿ ਦੇ ਵੀ ਛੇਤੀ ਰੋਟੀ ਬਣਾ। ਮੈਂ ਕਿਹਾ ਇਹੋ ਜਿਹਾ ਤੰਦੂਰ ਵਾਲੇ ਨੇ ਕੀ ਕਹਿਤਾ? ਕਹਿੰਦਾ ਤੰਦੂਰ ਵਾਲਾ ਬੋਲਦਾ, ਕਹਿੰਦਾ ਟਕਿਆ ਰਹਿ ਮਿੱਤਰਾ, ਤੇਰੇ ਵਰਗੇ ਮੇਰੇ ਕੋਲ ਹੱਥ ਨੂੰ ਪਤਾ ਨਹੀਂ ਕਿੰਨੇ ਕੁ ਆਉਂਦੇ ਨੇ, ਨਾਲੇ ਜੇ ਤੂੰ ਐਡਾ ਹੀ ਰੋਹ ਮਾਰਨ ਵਾਲਾ ਹੁੰਦਾ ਨਾ, ਫਿਰ ਰਾਤ ਨੂੰ ਮੇਰੇ ਕੋਲ ਨਹੀਂ ਆਉਂਦਾ ਸੀ, ਘਰੇ ਹੀ ਰੋਟੀ ਪਕਵਾ ਲੈਂਦਾ।
ये बड़ी अच्छी बात कही आप।
सही पकड़े हैं।